ਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸ਼ਾਰਟ ਦੋਸਤੋ ਬਣਾ ਰਹੇ ਆ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਹੋਰਾਂ ਦੇ ਫਾਰਮ ਤੋਂ ਤਿੰਨ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੁਹਾਨੂੰ। ਡਿਟੇਲ ਆਪਾਂ ਨੂੰ ਥੋੜੀ ਜਿਹੀ ਵੀਰ ਵਰਿਆਮ ਸਿੰਘ ਦੱਸ ਦੇਣਗੇ, ਬਾਕੀ ਫੁੱਲ ਵੀਡੀਓ ਦਾ ਕਰਿਓ ਵੇਟ, ਪ੍ਰੋਪਰ ਡਿਟੇਲ ਦੱਸੀ ਹੋਈ ਹੈ ਸਾਰੀ ਜੀ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਭਾਜੀ, ਮੈਂ ਦੱਸ ਦਈਏ ਮੱਝਾਂ ਬਾਰੇ, ਆਪਾਂ ਬਾਕੀ ਵੀਡੀਓ ਫੁੱਲ 'ਚ ਦੱਸਿਆ ਹੋਇਆ। ਕਿੰਨਵਾਂ ਸੂਆ ਸੂਈ ਜੀ?
ਭਾਜੀ ਦੂਜਾ ਸੂਆ ਸੂਈ ਆ ਜੀ।
ਦੁੱਧ ਕਿੰਨਾ ਜੀ?
ਦੁੱਧ ਸੱਤ ਲੀਟਰ ਜੇ।
ਹਾਂਜੀ।
ਢਾਈਆਂ ਮਹੀਨਿਆਂ ਦੀ ਸੂਈ ਆ, ਤਿੰਨਾਂ ਦੀ ਮਹੀਨੇ ਦੀ ਬਣੀ ਜੀ।
ਹਾਂਜੀ। ਠੀਕ ਹੈ ਜੀ। ਇਹ ਤੋਂ ਅੱਗੇ ਦੋ ਨੰਬਰ ਜੀ।
ਹਾਂਜੀ। ਇਹ ਭਾਜੀ ਸੂਈ ਜੇ ਵੀਹਾਂ ਪੰਜੀਆਂ ਦਿਨਾਂ ਦੀ ਮਹੀਂ।
ਹਾਂਜੀ।
ਇਸ ਲਈ ਦੁੱਧ ਹੈਗਾ ਦਸ ਅੱਠ ਲਾਲੇ, ਕੋਈ ਬੱਚਾ ਨਹੀਂ ਹੈਗਾ, ਆਪਣੇ ਤੋਂ ਵੀਡੀਓ ਬਣੀ ਹੈਗੀ ਆ ਜੀ, ਬੱਚੇ ਦੀ ਗਾਰੰਟੀ ਹੋਊ ਆਪਣੀਆਂ ਨੇ ਦੀ ਸੂਈ।
ਹਾਂ, ਠੀਕ ਹੈ, ਠੀਕ ਹੈ। ਹਾਂ, ਪਹਿਲੀ ਵੀਡੀਓ 'ਚ ਆਪਾਂ ਪਾਈ ਸੀ।
ਹਾਂਜੀ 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 ਹਾਂਜੀ।
ਹਾਂਜੀ।
ਆਹ ਜਿਹੜੀ ਇਹ ਸਾਢੇ ਤਿੰਨਾਂ ਮਹੀਨੇ ਦੀ ਸੂਈ ਆ, ਤਿੰਨਾਂ ਦੀ ਮਗਰ ਕੱਟੀ ਹੈ, ਮਹੀਨੇ ਦੀ ਬਣੀ, ਦੁੱਧ ਸੱਤ ਲੀਟਰ ਜੀ।
ਹਾਂਜੀ, ਠੀਕ ਹੈ ਜੀ। ਕੱਟੀ ਵੀ ਦੋਸਤੋ ਤੁਹਾਨੂੰ ਮੈਂ ਵਿਖਾ ਦਿੰਦਾ।
ਸੂਆ ਤੀਜਾ, ਬਾਕੀ ਭੈਣ ਭਰਾਵਾਂ ਦੇ ਗਾੜੀ ਨੀਲੀ ਰਾਵੀ ਚ ਕ੍ਰਾਸ ਜੀ।
ਆਹ ਲਓ ਜੀ, ਕਰ ਲਓ ਚੈੱਕ ਜੀ। ਕੱਟੀ ਦੋਸਤੋ ਤਿੰਨ ਨੰਬਰ ਵਾਲੀ ਦੀ ਮੱਝ ਵਿਖਾਈ ਤਾਂ ਮਗਰ ਕੱਟੀ ਜੀ।
ਹਾਂਜੀ, ਨੀਲੀ ਰਾਵੀ ਚ ਕ੍ਰਾਸ ਆ।
ਦੁੱਧ ਦੋਸਤੋ ਸੱਤ ਕਿਲੋ ਪੱਕਾ ਤਿਆਰ ਹੋਊਗਾ ਜੀ।
ਹਾਂਜੀ।
ਤਿੰਨ ਨਗ ਦਿਖਾਇਆ, ਜਿਹੜਾ ਨਗ ਜਿਹੜੇ ਵੀਰ ਨੂੰ ਪਸੰਦ ਹੋਊਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰ ਲਿਓ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।